ਹੈਗਾ ਜੀ bajuha khurd ਤੇ ਜਗਰਾਲ ਦੇ ਵਿਚਕਾਰ ਜਿਹੜਾ ਬੇਈ ਵਾਲਾ ਪੁਲ ਆ ਜੀ। ਇਹ ਪੁਲ ਦੀ ਵੈਸੇ ਮਨਿਆਦ ਵੀ ਖਤਮ ਹੋ ਚੁੱਕੀ ਆ ਤੇ ਪਰ ਫੇਰ ਵੀ ਇਹਦਾ ਕੋਈ ਹਲੇ ਕਹਿੰਦੇ ਸੁਣਵਾਈ ਕੋਈ ਨਹੀਂ। ਤੇ ਦੂਜੀ ਆ ਜਿਹੜੀ ਬੂਟੀ ਸਭ ਤੋਂ ਵੱਡਾ ਖਤਰਾ, ਹੁਣ ਜਦੋਂ ਪਾਣੀ ਚੜ੍ਹਿਆ ਆ, ਪਾਣੀ ਹਲੇ ਹੋਰ ਚੜ੍ਹ ਰਿਹਾ ਪਿੱਛੋਂ ਤੇ ਪੁਲ ਨੂੰ ਪੂਰਾ ਖਤਰਾ ਆਇਆ ਬੂਟੀ ਦਾ, ਤਾਂ ਕਰਕੇ ਪਿੰਡ ਵਾਲੇ ਤੇ ਨਾ ਆਪ ਹੀ ਲੱਗੇ ਹੋਏ ਸੀਗੇ। ਤੇ ਹੁਣ ਸ਼ਾਇਦ ਪ੍ਰਸ਼ਾਸਨ ਦੀ ਵੀ ਗੱਡੀ ਆਈ ਆ ਪਿੱਛੇ ਇੱਕ ਮਸ਼ੀਨ, ਤੇ ਬਾਕੀ ਦੇਖੋ ਹੁਣ, ਪਰ ਬੂਟੀ ਪਿੱਛੋਂ ਹੋਰ ਆਈ ਜਾਂਦੀ ਆ, ਇਹ ਕੱਢੀ ਜਾਂਦੇ ਆ, ਪਿੱਛੋਂ ਬੂਟੀ ਆਈ ਜਾਂਦੀ ਆ ਤੇ ਮੈਨੂੰ ਲੱਗਦਾ ਨਹੀਂ ਇਹ ਇਹ ਕਾਰਜ ਸਫਲ ਹੋਊਗਾ। ਬਾਕੀ ਦੇਖਦੇ ਆ ਹੁਣ, ਪਾਣੀ ਪੂਰਾ ਚੜਿਆ ਹੋਇਆ ਆ ਤੇ ਅੱਧਾ ਅੱਧਾ ਫੁੱਟ ਪੁਲ ਦੇ ਉੱਪਰ ਦੀ ਪਾਣੀ ਆ ਚੁੱਕਾ ਆ।
ਮੈਂ ਕਹਿਣਾ ਕੱਲ ਪਰਸੋਂ ਦੀ ਲਾਈ ਜਾਂਦੇ ਪਏ।
ਇਹ ਤਿੰਨ ਦਿਨ ਹੋ ਗਏ ਲੱਗੇ ਨੂੰ ਇੱਥੇ। ਇਹ ਜੇ ਇਹ ਜੇ ਬੂਟੀ ਨਾ ਕੱਢਦੇ ਤਾਂ ਪਿੱਛੇ ਪਾਣੀ ਇਕੱਠਾ ਹੋ ਜਾਣਾ ਸਾਰਾ ਉੱਧਰ।
ਉਹ ਨਾ ਪੰਜਾ ਬਹੁਤ ਵੱਡਾ ਉਹ।
ਉਹ ਪਰਲੀ ਤਾਂ ਉਹ ਵੱਡੀ ਮਸ਼ੀਨ,
ਆਹੋ, ਉਹਦਾ ਪੰਜਾ ਵੱਡਾ।
ਉਹ ਨਾਲੇ ਹੈ ਵੀ ਪੌਪ ਲਿੰਕ ਹੈ ਨਾ, ਤੇ ਇਹਦਾ ਪੁਲ ਨੂੰ ਨੁਕਸਾਨ ਬਹੁਤ ਹੈ ਇਹਦੇ, ਇਹਨੇ ਜ਼ੋਰ ਮਾਰਨਾ ਨਾ ਪੁਲ ਨੂੰ। ਇਹ ਇਕੱਲੇ ਬਜੂਹਾਂ ਵਾਲੇ ਰਲ ਕੇ ਕਰਾਉਂਦੇ ਪਿਆ ਕਿ ਨਾਲ ਦਾ ਪਿੰਡ ਹੋਰ ਵੀ ਕੀ ਲੱਗਾ ਕੋਈ?
ਉਹ ਤਾਂ ਉਧਰੋਂ ਆਈ ਆ ਫੁੱਲੜੀਆਲ ਤੋਂ, ਉਹਨਾਂ ਨੂੰ ਫੋਨ ਆਇਆ ਉਧਰੋਂ, ਨਗਰ ਨਿਗਮ ਵਾਲਿਆਂ ਦਾ ਹੀ ਆਇਆ ਕਰਿਆ ਕਹਿੰਦੇ ਫੋਨ।
ਨਹੀਂ ਜ- ਅੱਛਾ, ਪ੍ਰਸ਼ਾਸਨ ਹੁਣ ਪਹੁੰਚਿਆ ਮਤਲਬ ਹਨਾ।
ਹਾਂ,
ਪਹਿਲਾਂ ਕੱਲ੍ਹ ਦੇ ਤਾਂ ਪਰਸੋਂ ਦੇ ਪਿੰਡ ਵਾਲੇ ਲੱਗੇ ਆ, ਸ਼ੁਰੂ ਸ਼ੁਰੂਆਤ ਤਾਂ ਪਿੰਡ ਵਾਲਿਆਂ ਨੇ ਕੀਤੀ ਆ।
ਪਤਾ ਇਹ ਨਹੀਂ ਮੈਂ
ਆਹ ਕਿੱਥੇ ਕੋਈ ਆ- ਆਉਂਦਾ ਨਹੀਂ ਸੀ ਕੋਈ ਵੀ, ਹੁਣ ਭਾਵੇਂ ਆਈ ਆ ਮਸ਼ੀਨ ਇੱਕ, ਹੱਲੇ ਵੀ ਪਤਾ ਨਹੀਂ ਕਿੱਥੋਂ ਆਈ ਆ ਨਾ।
ਪਤਾ ਇਹ ਨਹੀਂ ਵੀ ਮੈਡਮ ਨੂੰ ਪੁੱਛਿਆ ਉਹ ਉਹਨੇ ਕਿਹਾ ਉਹ ਲਾ।
ਆਹੋ ਲਾਇਆ ਹੋਊਗਾ।
ਉਹ ਉਧਰੋਂ ਆਈ ਫੁੱਲੜੀਆਲ,
ਉਹ ਪਰ ਵੱਡੀ ਆਈ ਮਸ਼ੀਨ ਨਾ ਪਿੱਛੋਂ, ਉਹ ਤਾਂ ਭਾਵੇਂ ਪਾਣੀ।
ਕਹਿੰਦੇ ਫੋਨ ਆਇਆ ਉਹਨਾਂ ਨੂੰ। ਮੀਂਹ ਪੈ ਗਿਆ। ਹੁਣ ਧੁੱਪ ਆ ਗਈ। ਬੰਦ ਸੀ ਕੱਲ ਵੀ ਆ, ਕੱਲ ਜਦੋਂ ਮੈਂ ਲੰਘਿਆ ਉਦੋਂ ਹੀ ਇਹਨੇ ਮਸ਼ੀਨ ਲਾਤੀ।
ਪਰ ਚੱਕਰ ਇਹ ਹੈ ਕਿ ਕੱਢ ਲੈਣਗੇ, ਪਰ ਐਦਾਂ ਕਿ ਮੂਹਰੇ ਗਾਰ ਨਿਕਲ ਜੂਗੀ, ਜਿਹੜੇ ਮਗਲੇ ਬੂਟੀ ਫਿਰ ਤੁਰਦੀ ਰਹੂਗੀ ਗਾਂਹ ਦੀ ਗਾਂਹ। ਚੱਕ ਲਿਆ ਪੰਜਾ ਇਹਨੇ ਵੀ।
ਇਹ ਲੱਗੇ ਚਾਹ ਪੀਣ।
ਪਿੰਡ ਵਾਲੇ ਲੱਗੇ ਆ ਚਾਹ ਪੀਣ।
ਬਾਕੀ ਇਹ ਸੀਗਾ ਜੀ bajuha khurd ਦੇ ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਵੀ ਉਪਰਾਲਾ ਕੀਤਾ ਜਾਂਦਾ ਪਿਆ ਜੀ ਪਾਣੀ ਨੂੰ ਲੈ ਕੇ। ਇਹ ਕਹਿੰਦੇ ਆ ਕਿ ਸਾਡੇ ਪਿੰਡ ਵੱਲੋਂ ਹੀ ਆ ਜੋ ਵੀ ਕਰ ਰਹੇ ਆ, ਜੇਸੀਬੀ ਮਸ਼ੀਨਾਂ ਲਿਆ ਕੇ ਤੇ ਟਰਾਲੀ ਲਾ ਕੇ ਰਾਹ ਰੋਕਿਆ ਹੋਇਆ ਕਿ ਤਾਂ ਕਿ ਇੱਧਰੋਂ ਕੋਈ ਲੰਘੇ ਨਾ। ਤੇ ਚਲੋ ਜੀ, ਹੁਣ ਇਹੀ ਆ ਜੀ, ਦੇਖੋ ਹੁਣ ਪੂਰੇ ਪੰਜਾਬ ਤੇ ਵਿਪਤਾ ਪਈ ਹੋਈ ਆ, ਇੱਕ ਦੂਜੇ ਨਾਲ ਸਾਥ ਹੀ ਆ ਇਹ ਤੇ ਉਹਦੇ ਨਾਲ ਹੀ ਇੱਕ ਦੂਜੇ ਦੇ ਨਾਲ ਲੱਗੇ ਹੋਏ ਆ। ਤੇ ਹੁਣ ਆਪਾਂ ਚੱਲਦੇ ਆ ਵਾਪਸ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਪਾਣੀ ਤੋਂ ਇਹੋ ਜਿਹੇ ਜਿੱਥੇ ਨੀਵੇਂ ਪਾਸੇ ਉੱਥੋਂ ਦੂਰ ਰਹੋ ਤੇ ਘਰਾਂ 'ਚ ਰਹੋ।